ਮੈਂ ਉਹੀ ਕਹਿੰਦੀ, ਮੈਂ ਉਧਰੇ ਤਾਂ ਬਣਾਈ ਸੀ, ਮੈਂ ਕਿਹਾ ਵੀ ਬੀਬੀ ਦੇਖ ਥੱਲੇ ਉਤਰ ਗਈ, ਉਹ ਆਏਗੀ।
ਮਾਤਾ ਦੀ ਵੀਡੀਓ ਬਣਾਉਣ ਵਾਲੀ ਗੱਲ ਆ, ਹੁਣ ਤੁਹਾਡੇ ਕੋਈ ਥੱਪੜ ਮਾਰ ਰਿਹਾ ਹੋਵੇ ਬਾਈ, ਵੀਡੀਓ ਬਣਾਉਣ ਲੱਗ ਜੂ।
ਮੈਂ ਉਦੋਂ ਥੱਪੜ ਮਾਰ, ਉਹ ਤਾਂ ਮੈਂ ਮਾਂ ਹੀ ਸੀ ਕੋਲੇ।
ਉਹ ਮਾਰ ਰਹੀ ਸੀ ਨਾ। ਹਾਂ, ਉਹ ਮਾਰ ਰਹੀ ਸੀ ਨਾ ਆਪਣੀ ਮਾਂ ਦੇ, ਤੁਸੀਂ ਵੀਡੀਓ ਬਣਾਉਣੀ ਸੀ? ਤੁਸੀਂ ਉਹਦੇ ਮਾਰਦੇ ਦੋ ਥੱਪੜ ਜੇ ਤੁਸੀਂ ਸੱਚੇ ਸੀ ਵੀ ਮੇਰੀ ਮਾਂ ਦੇ ਕਿਵੇਂ ਮਾਰੇਂਗੇ। ਲੈ, ਵੱਡੀ ਵਾਲੀ ਇਹ 'ਚ ਕਿਹੜੀ ਗੱਲ ਰਹਿ ਗਈ? ਜਿਹੜਾ ਬੰਦਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਕੋਈ ਤੁਹਾਡੇ ਥੱਪੜ ਮਾਰੇ, ਅਸੀਂ ਵੱਡਾ ਛੋਟਾ ਕੋਈ ਦੇਖੂਗਾ ਬੰਦਾ?
ਨੂੰਹ ਕੋਲੇ ਖੜੀ ਸੀ ਜੀ, ਕਰ ਲੈਂਦੀ ਫਿਰ ਗੱਲ।
ਜਰਾ ਤਾਂ ਬਹੁਤ ਦੁੱਖ ਦੀ ਤੇ ਸ਼ਰਮ ਦੀ ਗੱਲ ਆ ਸਾਨੂੰ ਵੀ, ਮਤਲਬ ਇਸ ਗੱਲ ਤੇ ਦੁੱਖ ਹੋ ਰਿਹਾ।
ਸੁੱਖੀ ਚੁਗਾਠ ਤੇ ਬੈਠੇ ਆ ਵੀਰੇ।
ਹਾਂ।
ਵੀ ਮੈਂ ਤੋਂ ਨਹੀਂ ਵਾਲਾ, ਮੇਰੇ ਮਾਂ ਪਿਓ ਨੇ ਨਾ ਕਦੇ ਮੇਰੀ ਉਂਗਲ ਨਹੀਂ ਸੀ ਲਾਈ, ਐ ਉਂਗਲ ਨਹੀਂ ਸੀ ਲਾਈ ਕਦੇ ਨਾ। ਮੇਰੇ ਪਾ- ਪਿਓ ਨੂੰ ਤਾਂ ਮੇਰੇ ਨੂੰ ਬਾਹਲੀ ਪਿਆਰੀ ਸੀ ਮਾਂ, ਨਾ ਕਦੇ ਨਾ ਮਾਂ ਨੇ ਨਾ ਕਦੇ ਪਿਓ ਨੇ। ਹਾਕ ਮਾਰਨੀ, "ਮਹਿੰਦਰ, ਹਾਂ, ਉੱਠ ਖੜਨਾ, ਕੰਮ ਨਾਲ ਬਰਾਬਰ ਕਰਨਾ।" ਜਮਾਂ ਹੀ ਅਸਲੋਂ ਮੈਂ ਗੁਟਕ ਨਹੀਂ ਖਾ ਕੇ ਦੇਖੀ ਨੇਮ ਨੂੰ।
ਰਾਹ ਰੇਖਾ ਕਲਯੁਗੀ ਪੁੱਤ।
ਇੱਥੇ ਇਹ ਉਹੀ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਜੋ ਲਿਖੀ ਹੋਈ ਸੀ ਉਹੀ ਬੜ ਤੁਹਾਨੂੰ ਉਹ ਵੀ ਮੈਂ ਪਹਿਲਾਂ ਹੀ ਕਹਿਤਾ ਵੀ ਲਿਖੀਆਂ ਹੋਈਆਂ ਸੀਗੀਆਂ, ਲਿਖੀ ਹੋਈ ਉਗੜਿਆ ਹੀ। ਕਹਿੰਦੇ ਨਹੀਂ ਹੁੰਦੇ, ਗੋਪੀ ਚੰਦ ਨੇ ਤਾਂ ਲੈ ਲਈ ਬਖੀਰੀ, ਮੱਥੇ ਦੀਆਂ ਨਾ ਮਿਟੀਆਂ ਲਿਖ ਤੇ ਤਕਦੀਰਾਂ। ਗੋਪੀ ਉਹ ਤੇਰਾ ਚੰਦ ਰਾਜੇ, ਉਹਨੇ ਘਰ ਘਰ ਅਲਖ ਜਗਾਈ, ਸਾਨੂੰ ਪਿੱਛਿਆਂ ਤੋਂ ਪਾ ਦੇ ਮਾਈ। ਸੀਤਾ ਬੰਤੀ ਨੇ ਬੋਤਲ ਵਛਾਣਿਆ, ਭਰ ਕੇ ਮੋਤੀਆਂ ਦਾ ਥਾਲ ਲਿਆਈ। ਉਹ ਕਹਿੰਦਾ ਮੋਤੀ ਮਾਰ ਕਾ ਮਾਤਾ ਨਹੀਂ ਸਾਡੇ ਕਿਸੇ ਕੰਮ ਨਹੀਂ, ਤੀਵੀਂ ਨੂੰ ਮਾਤਾ ਹੈ, ਸਾਨੂੰ ਪਿੱਛੇ ਹੀ ਪਾ ਦੇ। ਉੱਥੋਂ ਤੇ ਮੈਂ ਆਪਦੇ ਦਿਮਾਗ ਨੂੰ ਸੋਚਦੀ ਆ ਵੀ ਇਹ ਮੇਰੀਆਂ ਲਿਖੀਆਂ ਹੋਈਆਂ ਸੀ, ਕਿਸਮਤ ਵਿੱਚ ਲਿਖੀਆਂ ਹੋਈਆਂ। ਤੇ ਮੈਂ ਤੁਹਾਨੂੰ ਪਹਿਲਾਂ ਸਮਝਾ ਕਿ ਮੈਂ ਤਾਂ ਪਹਿਲਾਂ ਕਿਹਾ, ਦੇਖ ਲਓ।
ਵਾਹ ਨੀ ਮਾਂ ਮੇਰੀ।
ਹੈਂ?
ਤੇਰੇ ਵਰਗੀਆਂ ਮਾਵਾਂ ਵੀ ਮਾਂ
ਉਹ ਤਾਂ
ਕੀ ਕਹੀਏ ਬਸ, ਧੰਨ ਆ ਤੂੰ ਮਾਂ। ਕਿੰਨਾ ਪਤਾ ਨਹੀਂ ਕਿੰਨਾ ਕੁ ਵੱਡਾ ਤੇਰਾ ਦਿਲ ਆ ਮਾਂ ਮੇਰੀ।
ਨਹੀਂ, ਬੁੜੀਆਂ ਪੈਨਸ਼ਨ ਲੈਂਦੀਆਂ, ਮੈਂ ਸੂਟ ਸਵਾਉਣਾ, ਮੈਂ ਆਹ ਕਰਨਾ। ਮੇਰੀ ਵਾਲੀਆਂ ਲਾਹ ਲੀਆਂ, ਗਈ ਸੀ ਆਵਦੇ ਭਾਈ ਦੀ ਖਬਰ ਨੂੰ, ਆਉਂਦੀ ਆਉਂਦੀ ਦੇ ਵਾਲੀਆਂ ਲਾਹ ਲੀਆਂ।
ਕਿਹਨੇ?
ਠਗਣੀਆਂ ਵਿੱਚ ਬਹਾ ਲਿਆ, ਉਹ ਮਲ ਮਲ ਕੇ ਲਾਹ ਕੇ ਲੈ ਗਏ।
ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਮੈਨੂੰ ਬਾਲੀਆਂ ਕੱਲੀਆਂ ਕਰਾ ਦਿਓ ਬਸ।
ਹੂੰ, ਕਰਾਤੀਆਂ ਬਾਲੀਆਂ ਤੇ ਤੇਰੇ ਕੰਨ ਤਾਂ ਮਲੇ ਪਏ ਆ, ਨੀਲੇ ਘਰ ਤੇ ਕੰਨ ਤੇਰੇ ਸੋਨੇ ਵਰਗੇ।
ਹੋਰ ਆਪਾਂ ਕੱਖ ਨਹੀਂ ਮੰਗਿਆ।
ਉਹ ਵੀ ਨਹੀਂ ਦਿੱਤੀਆਂ ਗਈਆਂ?
ਕੁਛ ਵੀ ਨਹੀਂ ਮੰਗਿਆ, ਉਹ ਵੀ ਨਹੀਂ ਮੰਗੀਆਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸੌਰੀ, ਮੈਂ ਇੱਧਰ ਧਿਆਨ ਨਹੀਂ ਦਿੱਤਾ, ਮਾਤਾ ਨਾਲ ਗੱਲ ਕਰਦਾ ਸੀ। ਬਾਈ ਜੀ, ਆ ਵੀਡੀਓ ਆ ਸਾਡੇ ਕੋਲੇ ਕੁਛ ਕੁ, ਇਹ ਆਪਣੀ ਮਾਂ ਨੂੰ ਕੁੱਟ ਰਿਹਾ ਬਾਈ ਬੰਦਾ। ਮੈਂ ਬਾਈਕ ਨੇ ਮਾੜਾ ਜਿਹਾ ਛਡਾਇਆ, ਇੱਕ ਵਾਰੀ ਮੁੜ ਕੇ ਨਹੀਂ ਛਡਾਉਣਾ। ਆਹ ਸਾਹ ਦੇਖੋ ਮੂੰਹ ਦੇ, ਸਾਹ ਘੁੱਟਦਾ ਉਹਦਾ। ਆਹ ਸਾਰਾ ਮੂੰਹ ਅੱਜ ਤਾਂ ਠੀਕ ਹੋ ਗਿਆ, ਮਾਂ ਦਾ ਬਾਹਲਾ ਸੁੱਜਿਆ ਹੋਇਆ ਸੀ ਮੂੰਹ ਪਹਿਲਾਂ ਤਾਂ। ਆਹ ਦੇਖੋ, ਇੱਕ ਆਹ ਵੀਡੀਓ, ਇੱਕ ਨਹੀਂ ਹੈਗੀ ਵੀ ਇੱਕ 'ਚ ਹੀ ਕੁੱਟਿਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ। ਵੀਰ ਜੀ, ਮੈਂ ਤੁਹਾਡੇ ਇਲਾਕੇ 'ਚ ਵੀਰ ਜੀ ਇੱਕ ਸੇਵਾ ਛੋਟੀ ਜਿਹੀ ਤੁਹਾਡੇ ਤੋਂ ਲੈਣੀ ਆ। ਮਾਤਾ ਜੀ ਨੂੰ ਨਾ ਬੇਟਾ ਉਹਨਾਂ ਦਾ ਬਹੁਤ ਜ਼ਿਆਦਾ ਕੁੱਟ ਰਿਹਾ, ਵੀਡੀਓ ਆਈਆਂ ਜੀ ਸਾਡੇ ਕੋਲੇ, ਉਹਨਾਂ ਦੀ ਬੇਟੀ ਨੇ ਭੇਜੀਆਂ ਘਰੇ, ਸੀਸੀਟੀਵੀ 'ਚ ਲੱਗੇ ਹੋਏ ਆ, ਉਹਦੀ ਫੁਟੇਜ ਆ। ਇੱਕ ਵਾਰੀ ਨਹੀਂ, ਬਹੁਤ ਵਾਰੀ ਕੁੱਟ ਰਿਹਾ, ਜਾਣੀ ਕਿ ਕਈ ਦਿਨ ਲਗਾਤਾਰ ਕੁੱਟ ਵੀ ਬਹੁਤ ਮੰਨ ਲਓ ਜ਼ਬਰਦਸਤ ਤਰੀਕੇ ਨਾਲ ਰਿਹਾ ਜੀ। ਤੇ ਅਸੀਂ ਇੱਥੇ ਆਏ ਹੋਏ ਹਾਂ, ਬੇਟਾ ਵੀ ਇੱਥੇ ਆ, ਉਹਨਾਂ ਦੇ ਵਾਈਫ ਵੀ ਇੱਥੇ ਆ, ਬੱਚੇ ਬੱਚੇ ਵੀ ਪੋ- ਪੋਤੇ ਵੀ ਮੰਨ ਲਓ ਦਾਦੀ ਨੂੰ ਘੜੀਸ ਘੜੀਸ ਕੇ ਕਰ ਰਹੇ ਆ। ਤੇ ਮੰਨ ਲਓ ਹੁਣ ਅਸੀਂ ਚਾਹੁੰਦੇ ਸੀ ਵੀ ਕੋਈ ਕਾਰਵਾਈ, ਇੱਥੇ ਸਾਡੇ ਕੋਲ ਜਿਹੜੇ ਕੌਂਸਲਰ ਸਾਹਿਬ ਸੀ ਉਹ ਵੀ ਆ ਗਏ ਨੇ, ਤੇ ਮਾਤਾ ਦਾ ਮੈਡੀਕਲ ਕਰਾਇਆ ਜਾਵੇ ਪ੍ਰੋਪਰ, ਹਨਾ। ਮਾਤਾ ਦਾ ਮੂੰਹ ਨੀਲਾ ਕੀਤਾ ਪਿਆ ਕੁੱਟ-ਕੁੱਟ ਕੇ, ਵਿਚਾਰੀ ਬਜ਼ੁਰਗ ਆ ਮਾਂ। ਚ- ਤੇ ਬਸ ਇਹੀ ਸਾਡੀ ਬੇਨਤੀ ਆ ਵੀ ਜਿਹੜਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ, ਸੀਨੀਅਰ ਸਿਟੀਜ਼ਨ ਨੇ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ? ਹਾਂ, ਠੀਕ ਹੈ ਜੀ, ਠੀਕ।
ਇਹ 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 ਤੁਸੀਂ ਹੋ?
ਹਾਂਜੀ ਹਾਂਜੀ। ਇਹ ਤਾਂ ਨਾ ਜੀ, ਚਲੋ ਇੱਕ ਅੱਧੀ ਵਾਰੀ ਕਿਤੇ ਹੁੰਦਾ ਨਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਚਲੋ ਗੁੱਸੇ ਚ ਆਏ ਨੇ ਮਾਰਤਾ ਕਿਤੇ, ਹਨਾ। ਯਾਨੀ ਕਿ ਜਾਨਵਰਾਂ ਵਾਂਗੂ ਕੁੱਟ ਰਿਹਾ ਮਾਂ ਨੂੰ। ਉਹ ਚੀਕਾਂ ਮਾਰਦੀ ਆ, ਚੀਕਾਂ, ਬਾਂਹ ਮਚੋੜਤੀ ਉਹਦੀ। ਹੁਣ ਤਾਂ ਉਹਦੀ ਅੱਖਾਂ ਤੇ ਸੋਜ ਲੈ ਗਈ, ਪੰਜ ਦਿਨ ਤਾਂ ਹੋ ਗਏ, ਹੁਣ ਉਹ ਦਿਖੀ ਨਹੀਂ ਕੈਮਰੇ 'ਚ। ਪਹਿਲਾਂ ਇੱਥੇ ਮੰਜਾ ਡਾਹਿਆ ਹੋਇਆ ਸੀ ਉਹਦਾ, ਹੁਣ ਚੱਕ ਕੇ ਮੰਜਾ ਉਹਦਾ ਉੱਥੇ ਅੰਦਰ ਲੈ ਗਏ। ਹੁਣ ਉਹ ਬੇਟੀ ਬਾਹਰੋਂ ਬੈਠੀ ਦੇਖਦੀ ਹੈ, ਜਿਹੜੀ ਕੁੱਟਦੀ ਉਹ ਵੀ ਰਹੀ ਆ। ਉਹ ਕਹਿੰਦੇ, ਇਹ ਕਹਿੰਦੇ ਉਹ ਵੀ ਕੁੱਟਦੀ ਰਹੀ। ਮਾਂ ਨੂੰ ਪੁੱਛਿਆ, ਉਹ ਕਹਿੰਦੀ ਹਾਂ, ਉਹਨੇ ਵੀ ਮੇਰੇ ਥੱਪੜ ਮਾਰੇ ਸੀ ਇੱਕ ਵਾਰੀ। ਹੁਣ ਸਹੀ ਕੌਣ ਆ, ਇਹ ਰੱਬ ਜਾਣਦਾ ਇਹਨਾਂ ਚੋਂ। ਬੇਬੇ ਕਹਿੰਦੀ ਮੇਰੇ ਤਾਂ ਘਰ ਵਾਲੇ ਨੇ ਨਹੀਂ ਕਦੇ ਮੇਰੇ ਤੇ ਹੱਥ ਚੱਕਿਆ, ਕਹਿੰਦੀ ਮੈਨੂੰ ਪਤਾ ਨਹੀਂ ਮੇਰੇ ਕਰਮ, ਉਹ ਤਾਂ ਕਰਮਾਂ ਨੂੰ ਕੋਸੀ ਜਾਂਦੀ ਹੈ ਵਿਚਾਰੀ ਬੈਠੀ। ਉਹ ਤਾਂ ਕਹਿੰਦੀ ਮੇਰੇ ਕਰਮ ਸੀ ਪੁੱਤ, ਚਲੋ ਮੇਰੇ ਕਰਮਾਂ 'ਚ ਸੀਗਾ ਕੁੱਟ ਖਾਣੀ, ਮੈਂ ਖਾ ਲਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ?
ਬੇਟੀ ਦਾ ਇਹਨਾਂ ਦੀ ਦਾ।
ਉਹ ਬਾਹਰ ਆ, ਪਤਾ ਨਹੀਂ ਕਿਹੜੇ ਦੇਸ਼ 'ਚ ਨੇ ਉਹ, ਆਸਟ੍ਰੇਲੀਆ 'ਚ। ਹੁਣ ਦੇਖੋ, ਸਾਡਾ ਤਾਂ ਤਰੀਕਾ ਹੋਰ ਹੁੰਦਾ ਸੀ, ਤਾਂ ਮਾਤਾ ਨੂੰ ਲੈ ਜਾਣਾ ਸੀਗਾ, ਅਸੀਂ ਵੀਡੀਓ ਸ਼ੇਅਰ ਕਰ ਦੇਣੀ ਸੀ। ਉਸ ਤੋਂ ਬਾਅਦ 'ਚ ਫਿਰ ਆਪਣੇ ਆਪ ਹੀ ਹੁੰਦਾ ਹੀ ਕਾਰਵਾਈ ਬਾਅਦ ਚ ਅੱਗੇ ਵੀ ਅਸੀਂ ਐਂ ਕਰ। ਇੱਦਾਂ ਕੌਂਸਲਰ ਸਾਹਿਬ ਨੇ ਕਾਲ ਕਰਤੀ ਤੁਹਾਨੂੰ ਤੇ ਉਹਨਾਂ ਨੇ ਸੱਦ ਲਿਆ। ਪਰ ਹੁਣ ਅਸੀਂ ਰਿਕੁਐਸਟ ਹੀ ਕਰਦੇ ਹਾਂ ਵੀ ਤੁਸੀਂ ਪੂਰਾ ਦਿਲ ਤੋਂ ਕੰਧ ਤੋਂ ਕਿਸੇ ਹੋਰ ਨੂੰ ਵੀ ਲੈਸਨ ਮਿਲੇ, ਵੀ ਪੂਰਾ ਚੰਗੀ ਠੋਕ ਕੇ ਕਾਰਵਾਈ ਕਰਿਓ ਜਿਹੜੀ ਬਣਦੀ ਹੈ ਜਾਇਜ਼। ਅਸੀਂ ਕੋਈ ਨਜਾਇਜ਼ ਨਹੀਂ ਕਰਾਉਣੀ।
ਐਮ ਐਲ ਆਰ ਕਟਾਈਏ।
ਹਾਂ, ਮਾਤਾ ਨੂੰ ਆਪਾਂ ਮੈਡੀਕਲ ਕਰਾ ਕੇ ਹਸਪਤਾਲ।
ਦੇ ਦੇ ਹੁਣ ਦੁਬਾਰਾ।
ਹਾਂਜੀ, ਇਹਨੂੰ ਅੰਦਰ ਦਿਓ ਤੇ ਬਾਕੀ ਜਿਹੜੀ ਰੱਬ ਜਾਣਦਾ ਜਿਹੜੀ ਸਜ਼ਾ ਜਿਹੜੀ ਇਹਨਾਂ ਨੇ ਦਿੱਤੀ, ਉਹ ਤਾਂ ਰੱਬ ਨੇ ਲੈਣੀ ਆ, ਉਹਦਾ ਤਾਰੇ ਤਾਂ ਆਪਾਂ ਕੌਣ ਦੇ ਸਕਦੇ ਹਾਂ, ਹਨਾ?
ਆਪੇ ਭੁਗਤੀ ਜਾਊ।
ਕਿਉਂਕਿ ਮਾਂ ਜੀ ਨੇ ਜਨਮ ਦਿੱਤਾ ਯਾਰ, ਨੌਂ ਮਹੀਨੇ ਪੇਟ 'ਚ ਰੱਖਿਆ। ਮਾਂ ਕਹਿੰਦੀ ਮੈਂ ਕਦੇ ਇਹਨਾਂ ਨੂੰ ਐ ਵੀ ਨਹੀਂ ਕੀਤਾ ਕਦੇ ਸਾਰੀ ਜ਼ਿੰਦਗੀ।
ਹੈਂ?
ਸਿਕਿਉਰਿਟੀ।
ਕਿੱਥੇ?
ਲੁਧਿਆਣੇ ਜਾਣਾ ਆਰਤੀ ਚੌਕ।
ਐਂ ਕਰੋ, ਇਹਨੂੰ ਲੈ ਲਾ ਨਾਲ, ਐਮ ਐਲ ਆਰ ਕਟਾਓ। ਐਮ ਐਲ ਆਰ ਕਟਾ ਕੇ ਤੁਸੀਂ ਬੇਸ਼ੱਕ ਇਹਨਾਂ ਨੂੰ ਐਮ ਐਲ ਆਰ ਤੋਂ ਬਾਅਦ ਲਿਜਾਣਾ।
ਹਾਂ, ਮਾਤਾ ਸਾਡੇ ਸਪੁਰਦ ਕਰ ਦਿਓ ਜੀ, ਅਸੀਂ ਮਾਤਾ ਨੂੰ ਉੱਥੇ ਹਸਪਤਾਲ ਦਾਖਲ ਕਰਾਵਾਂਗੇ ਜਾ ਕੇ।
ਤੇ ਪਰਚਾ ਭੁਗਤੀ ਜਾਊਗਾ।
ਠੀਕ ਹੈ ਗੁਰਮੀਤ ਸਿੰਘ ਜੀ, ਚਲੋ ਭੈਣੇ ਆਓ, ਮਾਤਾ ਨੂੰ ਕਰੀਏ ਰੈਸਟ। ਆ ਫੜ ਬੇਟਾ, ਠਾਓ ਮਾਤਾ ਨੂੰ। ਮਾਤਾ ਜੀ ਆਓ ਚੱਲੀਏ। ਮਾਂ, ਅਫਸਰ ਆਏ ਨੇ ਵੱਡੇ, ਪੁਲਿਸ ਅਫਸਰ ਆਏ ਨੇ ਵੱਡੇ। ਅਸੀਂ ਕੋਈ ਮਾਂ ਤੇਰੇ ਪੁੱਤ ਦੇ ਦੁਸ਼ਮਣ ਨਹੀਂ ਹੈਗੇ, ਬਸ ਅਸੀਂ ਇੰਨਾ ਹੀ ਚਾਹੁੰਦੇ ਆ ਵੀ ਉਹਨੂੰ ਅਕਲ ਆਵੇ। ਤੇਰੀਆਂ ਅੱਖਾਂ ਮਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ। ਅਸੀਂ ਕੋਈ ਉਹਨੂੰ ਫਾਂਸੀ ਨਹੀਂ ਚੜਾਉਣਾ ਗਾ ਮਾਂ। ਜਿਹੜੀ ਤੇਰੇ ਤੇ ਉਹਨੇ ਤਸ਼ੱਦਦ ਕੀਤਾ, ਇਹਦੀ ਸਜ਼ਾ ਤਾਂ ਅਕਾਲ ਪੁਰਖ ਵਾਹਿਗੁਰੂ ਦੇਊਗਾ, ਪ੍ਰਮਾਤਮਾ ਦੇਊਗਾ ਉਹਨੂੰ। ਅਸੀਂ ਤਾਂ ਦੁਨਿਆਵੀ ਤੌਰ ਤੇ ਇੱਕ ਕੋਸ਼ਿਸ਼ ਕਰਨੀ ਆ ਵੀ ਹੋਰ ਲੋਕਾਂ ਤੱਕ ਸੁਨੇਹਾ ਜਾਵੇ ਗੁਰਨਾਮ ਕੁਰੇ, ਜੋ ਅੱਜ ਤੇਰੇ ਨਾਲ ਹੋਇਆ ਹੋਰ ਪਤਾ ਨਹੀਂ ਕਿੰਨੀਆਂ ਗੁਰਨਾਮ ਕੁਰਾਂ ਨਾਲ ਹੋ ਰਿਹਾ, ਵੀ ਕਿਸੇ ਨੂੰ ਅਕਲ ਆਵੇ, ਕਿਸੇ ਨੂੰ ਸੋਝੀ ਆਵੇ ਵੀ ਆਪਣੀਆਂ ਮਾਵਾਂ ਨਾਲ ਐ ਨਹੀਂ ਕਰੀਦਾ। ਜਿਨ੍ਹਾਂ ਨੇ ਜੰਮਿਆ ਮਾਂ, ਨੌਂ ਮਹੀਨੇ ਤੋਂ ਢਿੱਡ 'ਚ ਰੱਖਿਆ, ਤਿੰਨ ਸਾਲ ਇਹਨੂੰ ਸਿੱਕਾ ਗਿੱਲਾ ਇਹਦੇ ਪੋਤੜੇ ਬਦਲਦੀ ਰਹੀ ਤੂੰ, ਤੇ ਅੱਜ ਇਹ ਇਹ ਉਹੀ ਬੰਦਾ ਤੇਰੇ ਮਾਂ ਐਦਾਂ। ਚਲੋ ਮ, ਕੋਈ ਗੱਲ ਹੋਈ ਹੋਵੇ ਕੋਈ, ਚਲੋ ਮੂੰਹ ਨਾਲ ਬੰਦਾ ਬੋਲ ਲੈਂਦਾ, ਕੋਈ ਦੋ ਗੱਲਾਂ ਤੇ ਤੂੰ ਬੋਲਤੀਆਂ, ਚਾਰ ਉਹਨੇ ਬੋਲਤੀਆਂ, ਪਰ ਮਾਂ ਕੁੱਟਣ ਦਾ ਵੀ ਮਤਲਬ ਇੱਕ ਇੰਨਾ ਜਲਾਦਾਂ ਵਾਂਗੂ ਮਾਂ, ਪਤਾ ਨਹੀਂ ਤੇਰਾ ਸਰੀਰ ਤਕੜਾ, ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜਿਹੜਾ ਤੂੰ ਝੱਲ ਗਈ ਆ ਮਾਂ।
ਇਹ ਗੱਲ ਸਹੀ।
ਸੱਚ ਆ ਮਾਂ, ਜਿੰਨਾ ਤੂੰ ਝੱਲ ਗਈ ਆ ਮਾਂ, ਪਤਾ ਨਹੀਂ ਤੇਰਾ ਸਰੀਰ ਚੀੜਾ ਵਾ।
ਦੁੱਧ ਬਹੁਤ ਸੀਗਾ ਸਾਡੇ ਕੋਲ।
ਹਾਂ, ਖੁਰਾਕ ਚੰਗੀ ਖਾਧੀ ਹੋਈ ਕਰਕੇ ਕਿ ਝੱਲ ਗਈ ਮਾਂ ਇੰਨੀ ਕੁੱਟ ਤੋਂ। ਜਿਵੇਂ ਫੜ ਫੜ ਕੰਧਾਂ 'ਚ ਸਿਰ ਮਾਰਦਾ ਸੀ ਮਾਂ, ਆਹ ਦੇਖਾ ਸਾਰੇ ਗੁੰਬੜ ਹੋਏ ਹੋਏ ਆ, ਦੇਖੋ ਆ ਸਾਰੇ। ਤੇ ਮਾਂ ਮੁੱਕੀਆਂ ਐ ਮਾਰਦਾ ਤੇਰੇ, ਇੱਕ ਮੁੱਕੀ ਬਾਜੇ ਬੰਦੇ ਤੋਂ ਹੋਸ਼ ਗੁੰਮ ਜਾਂਦੀ ਹੈ ਬੰਦੇ ਦੀ, ਜਿਵੇਂ ਤੈਨੂੰ ਉਹ ਕੁੱਟਦਾ ਸੀ। ਆ ਬਾਂਹ ਦਿਖਾਓ ਸਾਹਿਬ ਨੂੰ।
ਉਹ ਤਾਂ ਜੀ ਪਹਿਲਾਂ ਹੀ ਟੁੱਟੇ ਹੋਏ।
ਹਾਂ, ਦਿਖਾਓ ਤਾਂ ਸਹੀ।
ਦੇਖੋ ਜੀ, ਚਾਹੇ ਪਹਿਲਾਂ ਦੀ ਹੋਈ ਆ ਵੀਰੇ, ਮੋੜ ਮੋੜ ਕੇ ਘੁਮਾ ਕੇ ਤਾਂ ਕੀ ਹਾਲ ਕਰਤਾ ਆ। ਗਰਦਨ ਤੇ ਨੀਲ ਦੇ ਆ ਦੇਖੋ।
ਮੈਂ ਕਿਉਂ ਕਹਿ ਰਿਹਾ ਹੁਣ ਪਹਿਲਾਂ ਦੀ ਹੈ, ਪਹਿਲਾਂ ਦੀ ਹੈ, ਹੁਣ ਪਹਿਲਾਂ ਦੀ ਕਹਿ ਰਿਹਾ।
ਆ ਦੇਖੋ, ਆ ਵੀ ਪਹਿਲਾਂ ਦੇ ਗਰਦਨ ਤੇ ਨੀਲ।
ਦੇਖੋ, ਤੈਨੂੰ ਸ਼ਰਮ ਨਹੀਂ ਆ ਰਹੀ ਮਾੜੀ ਮੋਟੀ, ਹਨਾ? ਤੂੰ ਐਂ ਖੜਾ ਅੱਖਾਂ ਪਾ ਕੇ ਯਾਰ, ਬੜੀ ਸ਼ਰਮ ਦੀ ਗੱਲ ਹੈ।
ਇਹ ਤਾਂ ਬਈ ਸਾਡੇ 'ਚ ਵੀ ਆ ਕੇ ਸਾਡੇ ਨਾਲ ਪੂਰਾ ਐ ਮੰਨ ਲਓ ਗੱਲ ਕਰਦਾ ਪੂਰੇ।
ਸ਼ਰਮ ਹੀ ਨਹੀਂ ਆ ਰਹੀ ਬੰਦੇ ਨੂੰ। ਕਹਿੰਦਾ ਹੋ ਗਿਆ ਉਹ, ਬਹੁਤ ਮਾੜੀ ਗੱਲ।
ਆ ਦੇਖੋ, ਗੱਲ ਤਾਂ ਦੇਖੋ ਮਾਂ ਦਾ ਤੁਸੀਂ।
ਇਹ ਤਾਂ ਪਹਿਲਾਂ ਹੀ ਟੁੱਟੀ।
ਆ ਦੇਖੋ ਧੌਣ, ਮਾਂ ਚੱਕਿਓ ਮੂੰਹ ਮਾੜਾ ਜਿਹਾ ਤਾਂ ਨੂੰ। ਆ ਦੇਖੋ,
ਓਏ ਹੋਏ ਹੋਏ ਹੋਏ,
ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਬਾਈ, ਹੁਣ ਅੰਦਰ ਕਿਸੇ ਦੇ ਕੀ ਹੋਈ ਜਾਂਦਾ ਕਿਸੇ ਨੂੰ ਕੀ ਪਤਾ ਵੀਰੇ, ਹਨਾ?
ਬਹੁਤ ਮਾੜੀ ਗੱਲ ਹੈ। ਕਿਸੇ ਨੂੰ ਕੀ ਪਤਾ।
ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਵਿਚਾਰੇ ਨੂੰ। ਇਹ ਵੀ ਉਹਨੇ ਭੈਣ ਨੇ ਇਹਨਾਂ ਦੀ ਨੇ ਸਾਨੂੰ ਦੱਸਤਾ, ਹਨਾ? ਨਹੀਂ ਤਾਂ ਸਾ- ਆਪਾਂ ਨੂੰ ਵੀ ਕਿੱਥੇ ਪਤਾ ਲੱਗਣਾ ਸੀ ਬਾਈ।
ਆਪਾਂ ਨੂੰ ਵੀ ਕਿੱਥੇ ਪਤਾ ਲੱਗਣਾ।
ਵੀਡੀਓ ਦੇਖ ਕੇ ਵੀਡੀਓ ਦੇਖ ਕੇ ਐਂ ਲੱਗਦਾ ਵੀ ਪਹਿਲਾਂ ਵੀ ਦੇਖੀ ਹੁੰਦੀ ਹੈ, ਕਿਉਂਕਿ ਇਹੋ ਜਿਹੀਆਂ ਵੀਹ ਵਾਰੀ ਵੀਡੀਓ ਆਉਂਦੀਆਂ, ਬੰਦੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਕੋਈ ਪੁਰਾਣੀ ਹੋਈਆਂ।
ਹਾਂ, ਰੋਜ਼ ਲੰਘਦਾ ਹੀ ਆ।
ਜਦੋਂ ਭੈਣ ਨਾਲ ਮੈਂ ਰਾਤ ਗੱਲ ਕੀਤੀ, ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਵੀਰੇ ਵੀ ਹੁਣ ਦੀ ਹੋਈ ਆ। ਤਾਂ ਮਤਲਬ ਤਾਂ ਅਸੀਂ ਰਾਤ ਹੀ ਸਾਨੂੰ ਬੜਾ ਦੁੱਖ ਲੱਗਿਆ। ਹੁਣ ਇਹਨੇ ਇੱਥੇ ਆਏ ਨੂੰ ਦੱਸਿਆ ਵੀ ਮੇਰੀ ਭੈਣ ਵੀ ਇਹਨੂੰ ਕੁੱਟਦੀ ਹੁੰਦੀ ਸੀ। ਵਾਹ ਬਈ ਵਾਹ ਰੱਬਾ। ਤੁਹਾਡਾ ਬਹੁਤ ਧੰਨਵਾਦ ਜੀ ਸਾਹਿਬ, ਤੁਸੀਂ ਰਿਕੁਐਸਟ ਸਾਡੀ ਇੱਕ ਆਵਾਜ਼ ਤੁਸੀਂ ਆਏ ਉੱਠ ਕੇ ਭੱਜ ਕੇ, ਬਹੁਤ ਸ਼ੁਕਰੀਆ।
ਨਾ ਨਾ, ਕੋਈ ਗੱਲ ਨਹੀਂ ਜੀ, ਡਿਊਟੀ ਹੈ ਸਾਡੀ ਇਹ। ਡਿਊਟੀ ਹੈ ਸਾਡੀ ਬਾਈ।
ਇੱਥੇ ਹੀ ਲਾ ਲਾ ਸਤਨਾ, ਮੈਂ ਮਾਤਾ ਨੂੰ ਚੱਕ ਕੇ ਕਰ ਲੈਂਦੇ ਹਾਂ।
ਆਓ ਜੀ, ਤੁਸੀਂ ਆਓ,
ਨਹੀਂ ਕਰਦੇ ਕਰਦੇ ਮੁੰਡਾ ਮੁੰਡੇ ਨੇ ਕਰ ਲੈਣਾ। ਮੈਂ ਕੰਬਲ ਲਾ ਦੋ ਦੋ ਮਿੰਟ, ਕੋਈ ਨਾ। ਆ ਜਾਓ ਗਾਂਹ ਨੂੰ। ਮੈਂ
ਆ ਜਾਓ ਤੁਸੀਂ ਨਾਲ ਹੈਲਪ ਕਰੋ।
ਆਹ ਕੰਬਲ ਦੇ ਦੇ ਪੁੱਤ ਮਾਤਾ ਦੇ ਹੈਗਾ, ਬਸ ਇਹ ਦੇ ਦੋ। ਇਹਨੂੰ ਕਰ ਲਓ। ਤੇ ਅਸੀਂ ਹੁਣ ਮਾਤਾ ਜੀ ਨੂੰ, ਗੁਰਨਾਮ ਕੌਰ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਉੱਥੇ ਪਹਿਲਾਂ ਤਾਂ ਰਾਏਕੋਟ ਸਿਵਲ ਹਸਪੀਟਲ 'ਚ ਮਾਤਾ ਜੀ ਦਾ ਮੈਡੀਕਲ ਹੋਊਗਾ, ਐਮ ਐਲ ਆਰ ਕੱਟੀ ਜਾਊਗੀ। ਉਸ ਤੋਂ ਬਾਅਦ ਫਿਰ ਮਾਤਾ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਹਸਪਤਾਲ 'ਚ ਜਾ ਕੇ ਦਾਖਲ ਕਰਾਵਾਂਗੇ। ਅਸੀਂ ਇੱਥੇ ਸ਼ੁਕਰਾਨਾ ਕਰਦੇ ਆਂ ਸਾਡੇ ਐਸਐਚਓ ਸਾਹਿਬ ਅਮਰਜੀਤ ਸਿੰਘ ਜੀ ਦਾ ਤੇ ਕਾਉਂਸਲਰ ਸਾਹਿਬ ਸੁੱਖੂ ਵੀਰ ਜੀ ਦਾ, ਸੁੱਖੂ ਗਰੇਵਾਲ ਦਾ, ਤੇ ਬਾਕੀ ਸਾਡੇ ਟੀਮ ਮੈਂਬਰ ਖੜੇ ਨੇ ਸਾਰੇ ਰਾਏਕੋਟ ਤੋਂ, ਇਹਨਾਂ ਨੇ ਵੀ ਸਾਰਿਆਂ ਨੇ ਤੁਰੰਤ ਸਾਡੇ ਕੋਲੇ ਇੱਥੇ ਪਹੁੰਚ ਕੀਤੀ। ਤੇ ਵੀਰ ਵੀਰ ਤੁਹਾਡਾ ਕੀ ਨਾਂ?
ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ, ਇਹ ਵੀ ਕਾਉਂਸਲਰ ਨੇ ਵੀਰ ਜੀ, ਇਹ ਵੀ ਵੀਰ ਜੀ ਉਦੋਂ ਦੇ ਆਏ ਖੜੇ ਨੇ। ਬਾਕੀ ਮਹੱਲਾ ਨਿਵਾਸੀਆਂ ਨੇ ਵੀ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਕਰਮਜੀਤ ਸਿੰਘ ਬਾਈ ਜੀ ਜਿਹੜੇ ਸੈਕਟਰੀਏਟ ਚੰਡੀਗੜ੍ਹ ਕੰਮ ਕਰਦੇ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਅੱਜ ਅਸੀਂ ਮਾਤਾ ਜੀ ਨੂੰ ਇੱਥੋਂ ਲੈ ਕੇ ਚੱਲੇ ਆ। ਮਾਤਾ ਜੀ ਦੇ ਹਾਲਾਂਕਿ ਬੇਟੀ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਮਾਤਾ ਜੀ ਨਾਲ ਕੁੱਟਮਾਰ ਹੋ ਰਹੀ ਆ। ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਮਾਤਾ ਜੀ ਦਾ ਮੂੰਹ, ਅੱਖਾਂ ਨੀਲੀਆਂ ਹੋਈਆਂ ਪਈਆਂ, ਗਲ ਨੀਲਾ ਹੋਇਆ ਪਿਆ। ਤਾਂ ਅਸੀਂ ਆ ਕੇ ਮਹੱਲੇ ਨਾਲ ਗੱਲ ਕੀਤੀ। ਪਹਿਲਾਂ ਗੇਟ ਬੜੀ ਮੁਸ਼ਕਲ ਨਾਲ ਖੁਲਾਇਆ, ਗੇਟ ਨਹੀਂ ਖੋਲਦੇ, ਬੱਚੇ ਅੰਦਰ ਜਿੰਦਾ ਲਾ ਕੇ ਬੈਠੇ ਸੀ ਤੇ ਦੋਨੋਂ ਆਪ ਹੈ ਨਹੀਂ ਸੀ ਘਰ ਦੇ ਵਿੱਚ। ਤਾਂ ਫਿਰ ਅੰਦਰ ਜਾ ਕੇ ਜੋ ਹਾਲਾਤ ਦੇਖਿਓ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲ ਕੀਤੀ ਕੌਂਸਲਰ ਸਾਹਿਬ ਨੇ ਤੇ ਪ੍ਰਸ਼ਾਸਨ ਨੇ ਵੀ ਤੁਰੰਤ ਆ ਕੇ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਈ। ਤੇ ਪਹਿਲਾਂ ਫੀਲਡ ਵਾਲੇ ਅਫਸਰ ਆਏ, ਫਿਰ ਡਿਊਟੀ ਅਫਸਰ ਆਏ, ਫਿਰ ਉਹਨਾਂ ਨੇ ਐਸਐਚਓ ਸਾਹਿਬ ਦੀ ਨੂੰ ਬੁਲਾਇਆ ਤੇ ਹੁਣ ਐਸਐਚਓ ਸਾਹਿਬ ਨੇ ਆ ਕੇ ਹੁਕਮ ਦਿੱਤੇ ਆ ਵੀ ਮਾਤਾ ਦਾ ਮੈਡੀਕਲ ਕਰਾਉਣ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਜੋ ਬਣਦਾ ਇਨਸਾਫ ਆ ਉਹ ਇਸ ਪਰਿਵਾਰ ਨੂੰ ਮਿਲੇ। ਸ਼ੁਕਰੀਆ ਫਿਰ ਸਰ ਤੁਹਾਡਾ। ਬਾਕੀ ਆਜੋ ਆਪਾਂ ਚੱਲਦੇ ਹਾਂ, ਜੋ ਇਹਨਾਂ ਦੀ ਕਾਰਵਾਈ ਬਣਦੀ ਆ ਕਰਦੇ।